ਉਦੋਂ ਇੱਥੇ ਪੂਰੀ ਤਾੜ ਤਾੜ ਹੋਣੀ ਯੂਨੀਵਰਸਿਟੀ, ਉਦੋਂ ਐਂ ਲੱਗੀ ਜਾਣਾ ਵੀ ਯਾਰ ਯੂਨੀਵਰਸਿਟੀ ਦੀ ਕੰਧ ਤੇ ਪੋਸਟਰ ਲੱਗ ਗਿਆ, ਇਹੀ ਮਹਾਨਤਾ ਵੀ ਬਹਿ ਜਾਂਦੇ ਸੀ।
ਹੂੰ। ਯੂਨੀਵਰਸਿਟੀਆਂ ਸਿਆਸਤ ਦਾ ਗੜ੍ਹ ਕਿਉਂ ਬਣ ਗਈਆਂ? ਯੂਨੀਵਰਸਿਟੀਆਂ ਜਿੱਥੋਂ ਮੁੰਡੇ ਪੜ੍ਹ ਕੇ ਕੋਈ ਟੀਚਰ ਬਣਦਾ ਸੀ, ਕੋਈ ਇੰਜੀਨੀਅਰ ਜਾਂ ਕੋਈ ਵੱਡਾ ਅਹੁਦੇ ਤੇ ਜਾਂਦਾ ਸੀ, ਹੁਣ ਉਹੀ ਲੋਕ ਸਾਰੇ ਬਦਮਾਸ਼ੀ ਵਾਲੇ ਰਾਹ ਤੇ ਕਿਉਂ ਪੈ ਗਏ?
ਹੂੰ
ਬਹੁਤ ਮੁੰਡੇ ਨੇ ਜਿਹੜੇ ਪਿੱਛੇ ਜੇ ਤੁਸੀਂ ਯੂਨੀਵਰਸਿਟੀ ਦੇ ਵਿੱਚ ਕਾਂਡ ਵੀ ਹੋਇਆ।
ਹੂੰ ਹੂੰ ਹੂੰ। ਈਵਨ ਇਹ ਵੀ ਕਿਹਾ ਜਾਂਦਾ ਵੀ ਜਿਹੜਾ ਚੰਡੀਗੜ੍ਹ ਯੂਨੀਵਰਸਿਟੀ 'ਚ ਬੰਦਾ 5 ਸਾਲ ਰਹਿ ਗਿਆ ਤੇ ਪੰਜਾਬ ਦੇ ਵਿੱਚ ਉਹ ਬੰਦਾ ਭੁੱਖਾ ਨਹੀਂ ਮਰਦਾ ਹੈਗਾ, ਵੀ ਇੰਨੇ ਲਿੰਕ ਬਣ ਜਾਂਦੇ ਨੇ ਨਾ।
ਹੂੰ। ਇਹ ਪ੍ਰਧਾਨਗੀ ਦੀ ਭੁੱਖ ਵੀ ਬਹੁਤ ਕੁਝ ਕਰਾਉਂਦੀ ਹੈ ਬਾਈ। ਦੋ ਜਿਵੇਂ ਗੁੱਟ ਨੇ, ਉਹਨਾਂ ਨੂੰ ਭਿੜਦੇ ਵੇਖਿਆ, ਲੜਦੇ ਵੇਖਿਆ, ਦੋਵੇਂ ਤੁਹਾਡੇ ਮਿੱਤਰ ਹੋਣਗੇ ਵਿੱਚ।
ਹੂੰ ਹਾਂ।
ਉਹ ਦੌਰ ਦੱਸੋ, ਉਹ ਤੁਹਾਡੇ ਲਈ ਕਿਵੇਂ ਜਿਹਾ ਸੀ ਜਾਂ ਉਹ ਦੌਰ ਤੁਹਾਡੀ ਜ਼ਿੰਦਗੀ 'ਚ ਆਇਆ? ਕਿਉਂਕਿ
ਅਸੀਂ ਕਾਲਜ 'ਚ ਮਤਲਬ ਕੋਈ ਮੇਰਾ ਮਿੱਤਰ ਹੀ ਸੀਗਾ ਨਾ, ਹੁਣ ਤਾਂ ਮੇਰਾ ਮਿੱਤਰ ਆ, ਮਤਲਬ ਉਦੋਂ ਨਹੀਂ ਸੀ, ਉਦੋਂ ਤਾਂ ਕਿੱਥੇ ਮਿੱਤਰ ਸੀ।
ਹੂੰ ਹੂੰ
ਅਸੀਂ ਕੇਰਾਂ ਮਤਲਬ ਇੱਕ ਥਾਂ ਤੇ ਲੜੇ ਹਨਾ, ਵਾਹਵਾ ਲੜੇ, ਤੇ ਕਾਲਜ ਦੀ ਗੱਲ ਆ ਨਾ, ਉਦੋਂ ਨਹੀਂ ਸਮਝ ਸੀ ਯਾਰ ਨਾ, ਅਸੀਂ ਭਿੜ ਗਏ ਸਿਸਟਮ ਸਾਰਾ ਨਾ, ਜੋ ਵੀ ਹੋਇਆ।
ਹੂੰ
ਹੌਲੀ ਹੌਲੀ ਜਦੋਂ ਮੈਂ ਦੇਖ ਲਾ ਗਾਉਣ ਲੱਗ ਗਿਆ ਨਾ, ਤੇ ਇੱਕ ਥਾਂ ਤੇ ਆ ਕੇ ਉਹ ਬੰਦੇ ਨੇ ਵੀ ਸਪੋਰਟ ਕਰੀ ਮੇਰੀ ਨਾ, ਤੇ ਉੱਥੇ ਮਤਲਬ ਇਹੀ ਗੱਲ ਕਰੀ ਅਸੀਂ ਵੀ ਮਤਲਬ ਇੱਕ ਗੱਲ 'ਚ ਹੀ ਮੁਕਾ ਦਈਏ ਯਾਰ, ਵੀ ਜੋ ਉੱਥੇ ਹੋਇਆ ਯਾਰ ਹੋਣਾ ਨਹੀਂ ਚਾਹੀਦਾ ਸੀ, ਆਪਾਂ ਤਾਂ ਦੋ ਹੀ ਨਹੀਂ ਇਹੋ ਜਿਹੇ ਹੈਗੇ ਯਾਰ।
ਹੂੰ ਹੂੰ
ਤੇ ਉਦੋਂ ਫਿਰ ਮਤਲਬ ਇਹ ਗੱਲ ਆ, ਤੇਰੇ ਵਾਲੀ ਗੱਲ ਆ ਨਾ, ਤੇ ਉਦੋਂ ਮਹਿਸੂਸ ਹੋਈਆਂ ਸਾਰੀਆਂ ਗੱਲਾਂ, ਸਾਰਾ ਕੁਝ ਰਿਵਾਈਸ ਹੋ ਜਾਂਦਾ ਬੰਦੇ ਦੇ ਦਿਮਾਗ 'ਚ ਨਾ, ਵੀ ਯਾਰ ਕਿੰਨੀਆਂ ਲੜਾਈਆਂ, ਕਿੰਨੇ ਝਗੜੇ ਜਿਹੜਿਆਂ ਦੀ ਲੋੜ ਹੀ ਨਹੀਂ ਹੁੰਦੀ, ਉਹੀ ਕਰੀ ਗਏ ਯਾਰ।
ਹੂੰ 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 ਜੀ।
ਹੁਣ ਆਹ ਯੂਨੀਵਰਸਿਟੀ 'ਚ ਹੀ ਲਾ ਲਓ, ਅਸੀਂ ਸੋਪੂ ਪਾਰਟੀ 'ਚ ਹੁੰਦੇ ਸੀ ਨਾ, ਤੇ ਉਦੋਂ ਪੂਸੂ ਹੁੰਦੀ, ਸੋਪੂ ਹੁੰਦੀ, ਤੇ ਸੋਈ ਵੀ ਐਕਟਿਵ ਹੋ ਗਈ ਸੀ ਨਾ ਆ ਕੇ, ਤੇ ਉਦੋਂ ਇੱਥੇ ਪੂਰੀ ਤਾੜ ਤਾੜ ਹੋਣੀ ਯੂਨੀਵਰਸਿਟੀ, ਉਦੋਂ ਐਂ ਲੱਗੀ ਜਾਣਾ ਵੀ ਯਾਰ ਯੂਨੀਵਰਸਿਟੀ ਦੀ ਕੰਧ ਤੇ ਪੋਸਟਰ ਲੱਗ ਗਿਆ, ਇਹੀ ਮਹਾਨਤਾ, ਵੀ ਬਹੁਤ ਵੱਡੀ ਗੱਲ ਆ ਜਿੱਦੇ ਆਪਣਾ ਪੋਸਟਰ ਲੱਗ ਗਿਆ ਯੂਨੀਵਰਸਿਟੀ ਵਾਲੀ ਕੰਧ ਤੇ।
ਹੂੰ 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 ਹੂੰ
ਪਰ ਇਹ ਹੌਲੀ ਹੌਲੀ ਸਮਝ ਆਉਣ ਲੱਗਿਆ ਵੀ ਜਦੋਂ ਫਿਰ ਗਾਉਣ ਗੂਣ ਲੱਗ ਗਏ ਯਾਰ ਹਨਾ, ਤੇ ਜਿੱਦੇ ਅਸੀਂ ਕਿਹਨਾਂ ਇੱਥੇ ਗਾਉਣ ਗਏ ਨਾ, ਉਦੋਂ ਬਹੁਤ ਵੱਡੀ ਫਲੈਕਸ ਲੱਗੀ ਹੋਈ ਉੱਥੇ ਨਾ, ਤੇ ਫਿਰ ਉਦੋਂ ਮੈਂ ਕਿਹਾ ਯਾਰ ਵੀ ਜੇ ਸਾਰੀ ਉਮਰ ਲੜੀ ਵੀ ਜਾਂਦੇ, ਮੈਂ ਫਿਰ ਤਾਂ ਛੋਟੇ ਛੋਟੇ ਪੋਸਟਰ ਹੀ ਰਹਿ ਜਾਣੇ ਸੀ।
ਹੂੰ ਜੀ। ਯੂਨੀਵਰਸਿਟੀਆਂ ਸਿਆਸਤ ਦਾ ਗੜ੍ਹ ਕਿਉਂ ਬਣ ਗਈਆਂ? ਯੂਨੀਵਰਸਿਟੀਆਂ ਜਿੱਥੋਂ ਮੁੰਡੇ ਪੜ੍ਹ ਕੇ ਕੋਈ ਟੀਚਰ ਬਣਦਾ ਸੀ, ਕੋਈ ਇੰਜੀਨੀਅਰ ਜਾਂ ਕੋਈ ਵੱਡਾ ਅਹੁਦੇ ਤੇ ਜਾਂਦਾ ਸੀ, ਹੁਣ ਉਹੀ ਲੋਕ ਸਾਰੇ ਬਦਮਾਸ਼ੀ ਵਾਲੇ ਰਾਹ ਤੇ ਕਿਉਂ ਪੈ ਗਏ?
ਹੂੰ
ਬਹੁਤ ਮੁੰਡੇ ਨੇ ਜਿਹੜੇ ਪਿੱਛੇ ਜੇ ਤੁਸੀਂ ਯੂਨੀਵਰਸਿਟੀ ਦੇ ਵਿੱਚ ਕਾਂਡ ਵੀ ਹੋਇਆ, ਤੁਸੀਂ ਵੀ ਦੇਖਿਆ ਹੋਣਾ, ਉਹ ਕਿਉਂ ਚੱਕਰ ਆ ਵੀ ਅਸੀਂ ਇੰਨੇ ਇੱਕ ਦੂਜੇ ਦੇ ਵੈਰੀ ਕਿਉਂ ਬਣ ਗਏ?
ਹੂੰ ਹੂੰ ਹੂੰ। ਹਾਂ ਹਾਂ ਹਾਂ।
ਜਿੱਥੇ ਅਸੀਂ ਪੜ੍ਹਨ ਆਉਣੇ ਆ, ਉੱਥੇ ਸਾਡੀ ਕਿਸੇ ਨਾਲ ਕੀ ਖੁੰਦਕ ਹੋ ਸਕਦੀ ਆ? ਇਹਦੇ ਬਾਰੇ ਕੀ ਤੁਹਾਡਾ ਥਾਟ?
ਹਾਲਾਂਕਿ ਸੰਦੀਪ, ਜਿਵੇਂ ਯੂਨੀਵਰਸਿਟੀ ਤੋਂ ਤਾਂ ਸਿਆਸਤ ਚੱਲੀ ਵੀ ਆ, ਹਮੇਸ਼ਾ ਹੀ ਚੱਲੀ ਆ, ਕਿਉਂਕਿ ਇਹ ਹੁੰਦਾ ਵੀ ਪੋਲਿਟਿਕਸ ਦੇ ਵਿੱਚ ਜਿਹੜੇ ਨਵੇਂ ਚਿਹਰੇ ਆਉਣੇ ਨੇ, ਜਿਹੜੀ ਯੂਥ ਆ ਉਹਦੇ ਵਿੱਚੋਂ ਹੀ ਤਾਂ ਪਣਪ ਕੇ ਅੱਗੇ ਨਾ ਚੀਜ਼ਾਂ ਨਿਕਲਣੀਆਂ ਹੁੰਦੀਆਂ ਨੇ ਨਾ।
ਹੂੰ ਹੂੰ ਹੂੰ
ਪਹਿਲਾਂ ਵੀ ਨਿਕਲੀਆਂ, ਹੁਣ ਵੀ ਨਿਕਲ ਰਹੀਆਂ ਨੇ, ਇਹ ਨਹੀਂ ਚੱਕਰ ਹੈਗਾ। ਸਾਡੇ ਨਾਲ ਦੇ ਜਿੰਨੇ ਸਾਡੇ ਸੱਜਣ ਮਿੱਤਰ ਪੜ੍ਹੇ ਹੋਏ ਨੇ ਉੱਥੇ, ਉਹ ਸਾਰੇ ਅੱਜ ਸਿਆਸਤ 'ਚ ਨੇ, ਬਾਈ ਗੋਲਡੀ ਵਰਗੇ ਨਾ ਸਾਰੇ ਕਿੰਨੀ ਬੰਦੇ ਨੇ, ਕੁਝ ਪ੍ਰਸ਼ਾਸਨ 'ਚ ਹੋਣੇ, ਕੁਝ ਅਫਸਰ ਲੱਗੇ ਕੋਈ ਹੈ ਨਾ, ਕੋਈ ਹੋਰ ਡਿਪਾਰਟਮੈਂਟਾਂ 'ਚ ਨੇ ਨਾ ਸਾਰੇ।
ਹੂੰ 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 ਹੂੰ
ਈਵਨ ਇਹ ਵੀ ਕਿਹਾ ਜਾਂਦਾ ਵੀ ਜਿਹੜਾ ਚੰਡੀਗੜ੍ਹ ਯੂਨੀਵਰਸਿਟੀ 'ਚ ਬੰਦਾ 5 ਸਾਲ ਰਹਿ ਗਿਆ ਤੇ ਪੰਜਾਬ ਦੇ ਵਿੱਚ ਉਹ ਬੰਦਾ ਭੁੱਖਾ ਨਹੀਂ ਮਰਦਾ ਹੈਗਾ ਵੀ ਇੰਨੇ ਲਿੰਕ ਬਣ ਜਾਂਦੇ ਨੇ ਨਾ।
ਹੂੰ ਹੂੰ
ਤੇ ਇਹ ਮਸਲਾ ਹੈਗਾ ਸੱਚੀ, ਐਡੀ ਗੱਲ ਆ ਨਾ।
ਹੂੰ।
ਤੇ ਉਹ ਤਾਂ ਇਹ ਆ ਵੀ ਚੱਕਰ ਯਾਰ, ਜਿਵੇਂ ਹੁਣ ਅਸਲ ਉੱਥੀ ਗੱਲ ਆ ਕੇ ਫੇਰ ਖੜ ਜਾਂਦੀ ਹੈ ਜਿਹੜੀ ਆਪਾਂ ਪਹਿਲਾਂ ਗੱਲ ਕਰੀ ਜਾਂਦੇ ਹਾਂ। ਜਦੋਂ ਬੰਦਿਆਂ ਦੇ ਅੰਦਰ ਹੀ ਨਹੀਂ ਕਿਸੇ ਦੇ ਸਬਰ ਸੰਤੋਖ ਰਿਹਾ, ਤਾਣਾ ਬਾਣਾ ਤਾਂ ਸਾਰੇ ਹੀ ਉਲਝੂਗਾ ਨਾ।
ਨਹੀਂ, ਇਹ ਪ੍ਰਧਾਨਗੀ ਦੀ ਭੁੱਖ ਵੀ ਬਹੁਤ ਕੁਝ ਕਰਾਉਂਦੀ ਹੈ ਬਾਈ।
ਉਹ ਤਾਂ ਹੁਣ ਹੈ ਹੀ ਗਿਆ ਯਾਰ, ਜਿਹੜੀ ਉਮਰ 'ਚ ਆਪਾਂ ਹੁੰਨੇ ਆ, ਉਸ ਟਾਈਮ ਤੇ ਆਪਾਂ ਨੂੰ ਉਹ ਚੀਜ਼ ਜ਼ਰੂਰੀ ਲੱਗਦੀ ਹੁੰਦੀ ਆ। ਜਿਵੇਂ ਹੁਣ ਮੰਨ ਲਾ ਵੀ ਅੱਗ ਵਰਗਾ ਮੁੰਡਾ ਕੋਈ ਵਧੀਆ ਜਵਾਨੀ ਚੜੀ ਹੋਈ ਆ ਨਾ, ਤੇ ਉਹਨੂੰ ਤਾਂ ਆਹੀ ਦੋ ਤਿੰਨ ਚੀਜ਼ਾਂ ਹੀ ਵਧੀਆ ਲੱਗਦੀਆਂ ਨੇ, ਉਹਨੂੰ ਕਿੱਥੇ ਕੁਝ ਹੋਰ ਵਧੀਆ ਲੱਗਦਾ
ਹੂੰ ਹੂੰ। ਤੁਹਾਨੂੰ ਲੱਗਦਾ ਕਾਫਲੇ ਲੈ ਕੇ ਤੁਰਨਾ?
ਹੈ?
ਤੁਹਾਨੂੰ ਲੱਗਦਾ ਵੀ ਨਾਲ ਕਾਫਲੇ ਤੁਹਾਨੂੰ ਪਸੰਦ ਨੇ, ਵੀ ਮੇਰੇ ਨਾਲ ਜਿਵੇਂ ਹੁਣ ਤੁਸੀਂ ਗੱਡੀਆਂ ਮਹਿੰਗੀਆਂ ਵਾਲੇ ਵੱਡੇ ਚਿਹਰਿਆਂ 'ਚ ਸ਼ੁਮਾਰ ਹੋ, ਤਾਂ ਹੁਣ ਕੱਲ ਨੂੰ ਤੁਹਾਡੇ ਤੇ ਵੀ ਲੋਕਾਂ ਦੀ ਅੱਖ ਹੋਣੀ ਹੈ, ਤਾਂ ਹੁਣ ਕਾਫਲਾ ਬਣ ਜਾਣਾ।
ਹੂੰ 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 ਹੂੰ
ਜਿੱਥੇ ਤੁਹਾਨੂੰ ਦੋ ਬੰਦੇ ਜਾਂਦੇ ਸੀ ਤਾਂ ਹੁਣ ਤੁਹਾਨੂੰ 10 ਬਾਉਂਸਰ ਕਰਨੇ ਪੈਣੇ ਆ, 12 ਬਾਉਂਸਰ ਕਰਨੇ ਪੈਣੇ ਆ।
ਹੂੰ ਹੂੰ।
ਉਹ ਕਾਫਲਾ ਤੁਹਾਨੂੰ ਠੀਕ ਲੱਗਦਾ?
ਨਹੀਂ ਨਹੀਂ, ਕਾਫਲੇ ਕੂਫਲੇ ਵਾਲਾ ਨਹੀਂ ਕੋਈ ਮਸਲਾ ਯਾਰ। ਆਪਾਂ ਤਾਂ ਅੱਜ ਵੀ ਤੁਹਾਡੇ ਨਾਲ ਵੀ ਐਂ ਬੈਠੇ ਆ ਤੇ ਕੱਲ ਨੂੰ ਵੀ ਐਂ ਬੈਠਾਂਗੇ।
ਹੂੰ।